ਆਹ ਚੀਜ਼ਾਂ ਜੋ ਆਪਾਂ ਦੇਖ ਰਹੇ ਹਾਂ, ਝੂਲੇ ਵਗੈਰਾ, ਇਹ ਚੀਜ਼ਾਂ ਨਹੀਂ ਸੀ ਹੁੰਦੀਆਂ ਪਹਿਲਾਂ।
ਮਤਲਬ ਸ਼ਰਧਾ ਦਾ ਪੱਖ ਕਿਤੇ ਨਾ ਕਿਤੇ ਬਹੁਤ ਫਰਕ ਪੈ ਗਿਆ ਨਾ।
ਸ਼ਰਧਾ ਦਾ ਪੱਖ ਬਹੁਤ ਫਰਕ ਪੈ ਗਿਆ। ਹਾਂਜੀ। ਸੱਪ ਦਾ ਡੰਗਿਆ ਹੋਇਆ ਜਾਂ ਕੋਈ ਕਿੱਲ ਮੌਕਾ ਤੁਹਾਡੇ ਹੈਗਾ, ਇੱਥੇ ਸ਼ਰਧਾ ਨਾਲ ਉਹ ਮਿੱਟੀ ਕੱਢੋ, ਠੀਕ ਹੋ ਜਾਂਦਾ ਵਾ।
ਜੀ। ਜੀ।
ਕੋਈ ਵਿਰਲਾ ਹੀ ਕੱਢਦਾ ਹੋਊਗਾ, ਨਹੀਂ ਤਾਂ ਕੋਈ ਜਿਹੜਾ ਆਸਥਾ ਨਾਲ ਆਉਂਦਾ ਉਹ ਕੱਢਦਾ, ਨਹੀਂ ਤਾਂ ਇੱਥੇ ਐਂਟਰਟੇਨਮੈਂਟ ਕਰਨ ਆਉਂਦੇ ਆ ਸਰ।
ਤੁਸੀਂ ਜੁੜੇ ਹੋ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਦਰਸ਼ਕੋ, ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਪੰਜਾਬ ਦੀ ਧਰਤੀ, ਮੇਲਿਆਂ ਦੀ ਧਰਤੀ, ਪੰਜਾਬ ਦੀ ਧਰਤੀ, ਸੱਭਿਆਚਾਰ ਦੀ ਧਰਤੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਛਪਾਰ ਦੇ ਵਿੱਚ, ਜਿੱਥੋਂ ਦਾ ਇੱਕ ਬਹੁਤ ਹੀ ਮਸ਼ਹੂਰ ਮੇਲਾ ਲੱਗਦਾ ਹੈ, ਜਿਹਨੂੰ ਮੇਰੇ ਖਿਆਲ ਦੇ ਵਿੱਚ ਪੂਰੇ ਵਿਸ਼ਵ ਭਰ ਦੇ ਵਿੱਚ ਬਹੁਤ ਵਧੀਆ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਤੇ ਇਹ ਮੇਲਾ ਛਪਾਰ ਦਾ। ਤੇ ਇੱਥੇ ਅੱਜ ਅਸੀਂ ਪਹੁੰਚੇ ਹਾਂ, ਜਿੱਥੋਂ ਦੂਰੋਂ ਦੂਰੋਂ ਸੰਗਤਾਂ ਆਉਣੀਆਂ ਨੇ, ਜਿੱਥੋਂ ਦੂਰੋਂ ਦੂਰੋਂ ਸ਼ਰਧਾਲੂਆਂ ਨੇ ਆ ਕੇ ਮਿੱਟੀ ਕੱਢ ਕੇ ਜਾਣੀ ਹੈ। ਤੇ ਅਸੀਂ ਗੱਲਬਾਤ ਕਰਾਂਗੇ ਸ਼ਰਧਾਲੂਆਂ ਦੇ ਨਾਲ ਵੀ ਤੇ ਉਹ ਵੀ ਵੇਖਾਂਗੇ ਕਿ ਮੇਲੇ ਦੀਆਂ ਕੀ ਤਿਆਰੀਆਂ ਨੇ ਤੇ ਹੁਣ ਲੋਕਾਂ ਦੀ ਰਾਏ ਮੇਲਿਆਂ ਨੂੰ ਲੈ ਕੇ ਕੀ ਹੈ। ਤੇ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ, ਰਿਪੋਰਟ ਦੇ ਵਿੱਚ ਖਾਸ ਕਰਕੇ ਇਹੋ ਦਿਖਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਆਤਮਾ ਸਿੰਘ।
ਆਤਮਾ ਸਿੰਘ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਮੇਰੀ ਉਮਰ ਹੋ ਗਈ 74।
ਅੱਛਾ, ਮੈਨੂੰ ਇੱਕ ਗੱਲ ਦੱਸੋ ਵੀ ਪਹਿਲੇ ਮੇਲਿਆਂ ਦੇ ਵਿੱਚ ਤੇ ਹੁਣ ਦੇ ਮੇਲਿਆਂ 'ਚ ਕੀ ਅੰਤਰ ਦੇਖਦੇ ਹੋ ਤੁਸੀਂ?
ਪਹਿਲਾਂ ਇਹਨੂੰ ਇਤਿਹਾਸਕ ਮੇਲਾ ਸਮਝਿਆ ਜਾਂਦਾ ਸੀ, ਹੁਣ ਤਾਂ ਇੱਕ ਐਂਟਰਟੇਨਮੈਂਟ ਦਾ ਸਾਧਨ ਹੋ ਗਿਆ ਹੈ।
ਠੀਕ ਹੈ, ਕਿਸ ਤਰ੍ਹਾਂ?
ਹੁਣ ਤਾਂ ਦੇਖੋ, ਆਹ ਚੀਜ਼ਾਂ ਜੋ ਆਪਾਂ ਦੇਖ ਰਹੇ ਹਾਂ, ਝੂਲੇ ਵਗੈਰਾ, ਇਹ ਚੀਜ਼ਾਂ ਨਹੀਂ ਸੀ ਹੁੰਦੀਆਂ ਪਹਿਲਾਂ।
ਮਤਲਬ ਸ਼ਰਧਾ ਦਾ ਪੱਖ ਕਿਤੇ ਨਾ ਕਿਤੇ ਬਹੁਤ ਫਰਕ ਪੈ ਗਿਆ ਨਾ।
ਸ਼ਰਧਾ ਦਾ ਪੱਖ ਬਹੁਤ ਫਰਕ ਪੈ ਗਿਆ। ਹਾਂਜੀ ਹਾਂਜੀ ਹਾਂ।
ਹੁਣ ਮਤਲਬ ਸ਼ਰਧਾ ਕਰਕੇ ਘੱਟ, ਐਂਟਰਟੇਨਮੈਂਟ ਵਾਸਤੇ ਜ਼ਿਆਦਾ।
ਐਂਟਰਟੇਨਮੈਂਟ ਜ਼ਿਆਦਾ ਹੋ ਗਈ ਹੈ, ਸ਼ਰਧਾ ਘੱਟ ਆ।
ਠੀਕ ਹੈ।
ਪਹਿਲਾਂ ਪਹਿਲਾਂ ਲੋਕ ਆਉਂਦੇ ਸੀ, ਮਿੱਟੀ ਕੱਢਦੇ ਸੀਗੇ, ਇੱਕ ਰਾਤ ਇੱਥੇ ਚੌਂਕੀ ਭਰਦੇ ਸੀ ਤਾਂ ਦੂਸਰੇ ਦਿਨ ਚਲੇ ਜਾਂਦੇ ਸੀ ਉਹ।
ਜੀ। ਜੀ।
ਪਰ
ਅੱਛਾ, ਇਹਦੀ ਜਿਵੇਂ ਆਸਥਾ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ, ਆਸਥਾ ਕਿਸ ਤਰ੍ਹਾਂ ਜੁੜੀ ਹੋਈ ਹੈ ਲੋਕਾਂ ਦੀ ਇਸ ਮੇਲੇ ਦੇ ਨਾਲ?
ਜੀ ਆਸਥਾ, ਇਹ ਗੁੱਗਾ ਮਾੜੀ ਇਹਨੂੰ ਕਹਿੰਦੇ ਆ।
ਜੀ।
ਇਹ ਪੁਰਾਣਾ ਮੰਦਿਰ ਬਣਿਆ ਹੋਇਆ ਇਹ, ਤੇ ਇੱਥੇ ਕੋਈ ਵੀ ਆ ਸੱਪ ਦਾ ਡੰਗਿਆ ਹੋਇਆ ਜਾਂ ਕੋਈ ਕਿੱਲ ਮੌਕਾ ਤੁਹਾਡੇ ਹੈਗਾ, ਇੱਥੇ ਸ਼ਰਧਾ ਨਾਲ ਉਹ ਮਿੱਟੀ ਕੱਢੋ, ਠੀਕ ਹੋ ਜਾਂਦਾ ਵਾ।
ਜੀ। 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 ਠੀਕ ਹੈ ਜੀ।
ਅਸੀਂ ਵੀ ਬਜ਼ੁਰਗਾਂ ਤੋਂ ਸੁਣਿਆ ਹੋਇਆ, ਕੋਈ ਸਾਨੂੰ ਵੀ ਕੋਈ ਐਡਾ ਜ਼ਿਆਦਾ ਗਿਆਨ ਨਹੀਂ ਹੈਗਾ।
ਓਕੇ।
ਅਸੀਂ ਜਿਸ ਤਰ੍ਹਾਂ ਬਜ਼ੁਰਗਾਂ ਨੇ ਸਾਨੂੰ ਦੱਸਿਆ, ਉਸ ਤਰ੍ਹਾਂ ਤੁਹਾਨੂੰ ਦੱਸ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਮਤਲਬ ਮਹਿੰਗਾਈ ਦੀ ਕਿਤੇ ਨਾ ਕਿਤੇ ਮਾਰ ਮੰਨਦੇ ਹੋ ਮੇਲੇ ਦੇ ਉੱਪਰ?
ਮਹਿੰਗਾਈ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਜਦੋਂ ਅਸੀਂ ਬਚਪਨ 'ਚ ਇੱਥੇ ਮੇਲੇ ਤੇ ਆਉਂਦੇ ਸੀ, ਸਾਨੂੰ ਘਰ ਦੇ 8 ਆਨੇ ਜਾਂ 4 ਆਨੇ ਜਾਂ 8 ਆਨੇ ਦਿੰਦੇ ਹੁੰਦੇ ਸੀ।
ਜੀ।
ਅੱਜ ਕੱਲ੍ਹ ਉਹਦੀ ਵੈਲਿਊ ਕੁਛ ਵੀ ਨਹੀਂ ਹੈਗੀ।
ਠੀਕ ਹੈ। ਠੀਕ ਹੈ ਜੀ।
8000 ਦੀ ਵੈਲਿਊ ਨਹੀਂ ਜਿਹੜੀ ਉਸ ਟਾਈਮ 8 ਆਨੇ ਦੀ ਵੈਲਿਊ ਸੀਗੀ।
ਠੀਕ ਹੈ ਜੀ।
ਹੁਣ ਤਾਂ ਹਰ ਇੱਕ ਚੀਜ਼ ਮਹਿੰਗੀ ਹੋ ਰਹੀ ਆ। ਉਸ ਟਾਈਮ ਸਫਾਈ ਵੀ ਹੁੰਦੀ ਸੀ, ਹੁਣ ਸਫਾਈ ਵੀ ਹੈ ਨਹੀਂ ਇੱਥੇ ਕੁਛ।
ਮੈਂ ਪਹਿਲਾਂ ਵੀ ਬਜ਼ੁਰਗਾਂ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੇ ਦੱਸਿਆ ਕਿ ਪਹਿਲਾਂ ਮੇਲੇ ਦੇ ਵਿੱਚ ਕੀ ਹੁੰਦਾ ਸੀ ਕਿ ਰਾਤਾਂ ਕੱਟ ਕੇ ਜਾਂਦੇ ਹੁੰਦੇ ਸੀ ਲੋਕ।
ਬਿਲਕੁਲ।
ਕੀ ਅੱਜ ਵੀ ਲੋਕ ਕੱਟਦੇ ਨੇ ਮੇਲੇ ਦੇ ਰਾਤ?
ਨਹੀਂ, ਕੋਈ ਵਿਰਲਾ ਹੀ ਕੱਟਦਾ ਹੋਊਗਾ, ਨਹੀਂ ਤਾਂ ਕੋਈ ਜਿਹੜਾ ਆਸਥਾ ਨਾਲ ਆਉਂਦਾ ਉਹ ਕੱਟਦਾ, ਨਹੀਂ ਤਾਂ ਇੱਥੇ ਐਂਟਰਟੇਨਮੈਂਟ ਕਰਨਾ ਹੁੰਦਾ ਸਾਰੇ।
ਜੀ, ਠੀਕ ਹੈ ਜੀ। ਅੱਛਾ, ਜਿਵੇਂ ਆਮ ਮਠਿਆਈ ਦੀ ਗੱਲ ਕੀਤੀ ਜਾਂਦੀ ਆ, ਮਠਿਆਈ ਕਿਹੜੀ ਪ੍ਰਚਲਿਤ ਜ਼ਿਆਦਾ ਰਹਿੰਦੀ ਹੈ ਇੱਥੇ ਜੀ?
ਜੀ। ਮਠਿਆਈ ਤਾਂ ਇੱਥੇ ਯੂਪੀ ਦੀ ਆ ਖਜਲਾ ਮਠਿਆਈ ਆਉਂਦੀ ਹੈ, ਇੱਕ ਆਪਾਂ ਪਿੰਡਾਂ ਵਾਲੇ ਪਾਥੀ ਕਹਿੰਦੇ ਆ ਉਹਨੂੰ, ਪਾਥੀ ਕਹਿੰਦੇ ਹਾਂਜੀ ਹਾਂਜੀ ਹਾਂ, ਇਹਨੂੰ ਖਜਲਾ ਵੀ ਕਹਿੰਦੇ ਆ ਇਹ।
ਪਾਥੀ ਕਹਿੰਦੇ ਆ, ਘਿਓਰਾ ਵੀ ਕਹਿੰਦੇ ਆ। ਜੀ ਜੀ,
ਬਸ ਆਮ ਪ੍ਰਚਲਿਤ ਇਹੀ ਆ ਹੁਣ, ਹੋਰ ਕੋਈ ਮਠਿਆਈ ਇੱਥੇ ਦੇਖਣ ਨੂੰ ਨਹੀਂ ਮਿਲਦੀ।
ਠੀਕ ਹੈ ਜੀ, ਠੀਕ ਹੈ ਜੀ। ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਮੁਖਤਿਆਰ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਛਪਾਰ ਹੀ ਆ ਜੀ।
ਅੱਛਾ, ਕਿੰਨੇ ਕੁ ਟਾਈਮ ਤੋਂ ਇਹ ਮੇਲਾ ਭਰਦਾ ਰਿਹਾ ਜੀ ਤੁਸੀਂ?
ਸਾਡੀ ਸੁਰਤ ਅੱਗੋਂ ਦਾ ਹੀ ਭਰਦਾ, ਕਿਤੇ ਚਿਰ ਹੋ ਗਿਆ।
ਪਹਿਲਾਂ ਵਾਲੇ ਮੇਲਿਆਂ ਤੇ ਹੁਣ ਦੇ ਮੇਲੇ 'ਚ ਕੀ ਫਰਕ ਦੇਖਦੇ ਹੋ?
ਹੁਣ ਆਇਆ ਵੀ ਹੁਣ ਰਾਤ ਨੂੰ ਲੋਕ ਚਲੇ ਜਾਂਦੇ ਨੇ, ਅੱਗੇ ਸਾਧਨ ਨਹੀਂ ਸੀਗੇ, ਇੱਥੇ ਲੋਕ ਰਹਿੰਦੇ ਸੀ, ਹੁਣ ਆਪੋ ਆਪਣੇ ਸਾਧਨਾਂ 'ਤੇ ਚਲੇ ਜਾਂਦੇ ਨੇ।
ਅੱਛਾ, ਇੱਕ ਚੀਜ਼ ਦੇਖੀ ਤੁਸੀਂ, ਜਿਵੇਂ ਹੁਣ ਅੱਜ ਤਾਂ 4-5 ਦਿਨ ਦਾ ਮੇਲਾ ਹੁੰਦਾ ਵਾ, ਪਹਿਲੇ ਸਮਿਆਂ ਦੇ ਵਿੱਚ ਜਦੋਂ ਤੁਸੀਂ ਗੱਲ ਕਰਦੇ ਹੋ, ਉਹਨਾਂ ਸਮਿਆਂ ਦੇ ਵਿੱਚ ਮੇਲਾ ਕਿੰਨੇ ਕੁ ਟਾਈਮ ਦਾ ਹੁੰਦਾ ਸੀ?
ਹਾਂਜੀ। 5 ਦਿਨ ਦਾ ਹੁੰਦਾ ਸੀਗਾ ਪਹਿਲਾਂ।
5 ਦਿਨ ਦਾ ਸੀ,
ਹਾਂ, ਹੁਣ ਤਾਂ ਵੱਧ ਦਿਨ ਲੱਗ ਜਾਂਦਾ, ਹੁਣ ਤਾਂ ਮਹੀਨਾ ਹੀ ਲੱਗ ਜਾਂਦਾ ਹੁਣ।
ਮਤਲਬ ਜਿਹੜਾ ਇਕੱਠ ਦੇ ਹਿਸਾਬ ਨਾਲ, ਹਨਾ?
ਹਾਂ ਜੀ।
ਅੱਛਾ, ਫਿਰ ਉਹਨਾਂ ਸਮਿਆਂ ਦੇ ਵਿੱਚ ਪੈਸਿਆਂ ਦੀ ਜਿਹੜਾ ਸੀਗਾ, ਕਿੰਨੇ ਪੈਸਿਆਂ 'ਚ ਮੇਲਾ ਦੇਖ ਲੈਂਦੇ ਸੀ?
ਜਦ ਤਾਂ ਬੁੜੇ ਦਿੰਦੇ ਕਿਹੜੇ 10-20 ਰੁਪਏ ਦਿੰਦੇ ਹੁੰਦੇ ਸੀਗੇ।
ਠੀਕ ਹੈ,
ਸਾਡੇ ਵੇਲੇ ਉਦੋਂ ਪਹਿਲਾਂ ਉਦੋਂ ਵੀ ਘੱਟ ਦਿੰਦੇ ਸੀ।
ਠੀਕ ਹੈ।
ਹਾਂ।
ਮਹਿੰਗਾਈ ਦੀ ਮਾਰ ਮੰਨਦੇ ਹੋ ਕਿਤੇ ਨਾ ਕਿਤੇ?
ਆਈ ਵੀ ਹੁਣ ਮਹਿੰਗਾਈ ਤੇ ਹੁਣ ਤਾਂ ਪੈਸੇ ਦਾ ਬਣਦਾ ਹੀ ਕੁਛ ਨਹੀਂ ਗਾ। ਹੁਣ ਤਾਂ
ਕੋਈ ਖਾਸ ਕਿੱਸਾ ਕੋਈ ਯਾਦ ਆਉਂਦਾ ਹੋਵੇ ਮੇਲੇ ਨਾਲ ਉਸ ਟਾਈਮ ਦਾ ਕੋਈ ਖਾਸ?
ਨਹੀਂ ਜੀ, ਨਹੀਂ। ਅਸੀਂ ਫਿਰੇ ਤੁਰੇ ਨੀ ਨਾ ਬਾਹਲਾ।
ਅੱਛਾ ਜੀ, ਤੁਹਾਡਾ
ਹਾਂਜੀ।
ਮੇਰਾ ਨਾਮ ਅਮਰਜੀਤ ਸਿੰਘ, ਪਿੰਡ ਫੱਲੇਵਾਲ।
ਕਿਹੜਾ ਪਿੰਡ ਹੈ ਤੁਹਾਡਾ? ਅੱਛਾ, ਪਹਿਲੇ ਮੇਲੇ ਦੇ ਵਿੱਚ ਤੇ ਹੁਣ ਦੇ ਮੇਲੇ 'ਚ ਕੀ ਅੰਤਰ ਦੇਖਦੇ ਹੋ ਤੁਸੀਂ?
ਪਹਿਲੇ ਮੇਲੇ ਦੇ ਵਿੱਚ ਅੰਤਰ ਆਉਂਦੀ ਆ, ਪਹਿਲੇ ਦੁਨੀਆ ਆਉਂਦੀ ਸੀ ਖਾਣ ਪੀਣ ਵਾਸਤੇ, ਹੁਣ ਤਾਂ ਬਾਬੇ ਦਾ ਨਾਂ ਲੈਣ ਆਉਂਦੇ ਨੇ।
ਠੀਕ ਹੈ, ਠੀਕ।
ਬਾਕੀ ਤੁਹਾਨੂੰ ਪਤਾ ਜੀ ਹਰ ਪਿੰਡ ਦੇ ਵਿੱਚ ਬਾਜ਼ਾਰ ਬਣੇ ਹੋਏ ਨੇ, ਕੋਈ ਇਹੋ ਜਿਹੀ ਗੱਲ ਨਹੀਂ ਕਿ ਨਾ ਖਾਣ ਨੂੰ ਕੋਈ ਚੀਜ਼ ਮਿਲੇ।
ਅੱਛਾ, ਠੀਕ ਹੈ।
ਨਹੀਂ
ਕਿਤੇ ਨਾ ਕਿਤੇ ਜਿਵੇਂ ਹੁਣ ਚੰਡੋਲਾਂ ਦੀ ਗੱਲ ਕਰੀਏ ਆਪਾਂ, ਇਹ ਪਹਿਲਾਂ ਹੁੰਦੇ ਸੀ ਜਦੋਂ ਤੁਹਾਡੇ ਵੇਲੇ ਸੀਗੇ ਕਿ ਹੁਣ ਹੀ ਆਉਣ ਲੱਗੇ ਨੇ ਇਹ?
ਨਹੀਂ ਨਹੀਂ, ਪਹਿਲਾਂ ਵੀ ਆਉਂਦੇ ਸੀਗੇ, ਲੰਬੇ ਟਾਈਮ ਤੋਂ ਆਉਂਦੇ ਨੇ ਤਾਂ।
ਪਹਿਲਾਂ ਵੀ ਆਉਂਦੇ ਸੀਗੇ। ਠੀਕ ਹੈ, ਠੀਕ ਹੈ।
ਨਹੀਂ,
ਤੇ ਫਿਰ ਕਿਵੇਂ ਦਾ ਲੱਗਦਾ ਮਾਹੌਲ ਮੇਲੇ ਦਾ ਤੁਹਾਨੂੰ?
ਮਾਹੌਲ ਉਹ ਪਤਾ ਕੀ ਹੈ, ਜਿਵੇਂ ਜਿਵੇਂ ਜਦੋਂ ਦੇਸ਼ ਦਾ ਮਾਹੌਲ ਆ ਵਿਗੜਦਾ ਜਾਂਦਾ ਮਾਹੌਲ ਤਾਂ।
ਠੀਕ ਹੈ,
ਪਹਿਲਾਂ ਨਹੀਂ ਸੁਰੱਖਿਅਤ ਮੇਲਾ ਨਹੀਂ ਹੁੰਦਾ ਜੇ ਕੋਈ ਆਪਾਂ ਜਦੋਂ ਹੁਣ ਤਾਂ ਚਲੋ ਰਸ਼ ਹੈ ਨਹੀਂ ਇੱਥੇ, ਜਦੋਂ ਰਸ਼ ਹੋਇਆ ਕਿਸੇ ਦੀ ਬਾਲੀ ਲੈਣੀ ਹੈ, ਕਿਸੇ ਦਾ ਕੋਹ ਲੈਣਾ, ਕਿਸੇ ਦਾ ਕੋਹ ਲੈਣਾ, ਜਾਂ ਨਹੀਂ
ਠੀਕ ਹੈ, ਠੀਕ ਹੈ, ਠੀਕ ਹੈ। ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਇੱਕ ਮੇਲੇ ਤੇ ਨਾ ਆਉਣ ਦਾ ਕਾਰਨ ਮੰਨਿਆ ਜਾ ਸਕਦਾ।
ਨਹੀਂ ਨਹੀਂ, ਮੇਰੇ ਨਾਲ ਬਾਬੇ ਦਾ ਮਿੱਟੀ ਕੱਢਣ ਆਉਣਾ
ਨਹੀਂ, ਮਿੱਟੀ ਕੱਢਣ ਦਾ ਆਉਂਦੇ ਨੇ ਲੋਕ, ਜਿਵੇਂ ਮਤਲਬ ਬਹੁਤਿਆਂ ਦੇ ਮਨ 'ਚ ਇਹ ਹੁੰਦਾ ਵੀ ਕੋਈ ਚੋਰੀ ਨਾ ਹੋ ਜਾਵੇ ਸਮਾਨ ਸਾਡਾ ਤੇ।
ਉਹ ਤਾਂ ਹਰ ਜਗ੍ਹਾ ਤੇ ਦੇਖਣੀ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ ਕਿ ਨਹੀਂ?
ਠੀਕ ਹੈ, ਠੀਕ ਹੈ, ਠੀਕ ਹੈ,
ਜਿਵੇਂ ਕੋਈ ਗਹਿਣਾ ਗੂਟਾ ਨਾ ਪਾ ਕੇ ਆਉਣ, ਸਭ ਨੂੰ ਪਤਾ ਵੀ ਮੇਲੇ ਦੇ ਵਿੱਚ ਆਹੀ ਕੁਛ ਹੁੰਦਾ, ਹੋਰ ਕੀ ਹੁੰਦਾ।
ਠੀਕ ਹੈ,
ਮੇਲੇ ਦੇ ਵਿੱਚ ਤਿੰਨ ਚੀਜ਼ਾਂ ਪੱਕੀਆਂ, ਧੂੜ, ਧੁੱਪ ਤੇ ਧੱਕੇ, ਕਿ ਨਹੀਂ?
ਠੀਕ ਹੈ ਜੀ। ਅੱਛਾ, ਓਕੇ, ਬਹੁਤ ਬਹੁਤ ਧੰਨਵਾਦ ਜੀ। ਬੜੀ ਪਤੇ ਦੀ ਗੱਲ ਇਹਨਾਂ ਵੱਲੋਂ ਕਹੀ ਗਈ ਹੈ ਕਿ ਮੇਲੇ ਦੇ ਵਿੱਚ ਤਿੰਨ ਚੀਜ਼ਾਂ ਪੱਕੀਆਂ ਹੁੰਦੀਆਂ ਨੇ, ਧੂੜ, ਧੁੱਪ ਤੇ ਧੱਕੇ। ਤੇ ਇਸ ਮੇਲੇ ਦੀ ਇਹਨਾਂ ਨੇ ਗੱਲ ਕੀਤੀ ਕਿ ਕਿਤੇ ਨਾ ਕਿਤੇ ਸੇਫਟੀ ਨੂੰ ਲੈ ਕੇ ਇਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਹੜੇ ਹੈਗਾ ਆ ਇਕੱਠ ਬਹੁਤ ਜ਼ਿਆਦਾ ਹੁੰਦਾ ਆ ਤੇ ਉਹ ਇਕੱਠ ਦੇ ਵਿੱਚ ਕੀ ਹੈ ਕਿ ਜਿਹੜਾ ਸਮਾਨ ਹੈ ਸ਼ਰਧਾਲੂਆਂ ਦਾ, ਉਹ ਕਿਤੇ ਨਾ ਕਿਤੇ ਜਿਹੜਾ ਚੋਰੀ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਮੇਰੇ ਪਿੱਛੇ ਤੁਸੀਂ ਜਗ੍ਹਾ ਦੇਖ ਰਹੇ ਹੋਵੋਗੇ, ਇਸੇ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਆ ਮੇਲਾ ਭਰਨਾ ਹੈ ਤੇ ਇੱਥੇ ਇਹ ਹੁਣ ਤੁਹਾਨੂੰ ਫਿਲਹਾਲ ਖਾਲੀ ਨਜ਼ਰ ਆ ਰਿਹਾ ਹੋਵੇਗਾ, ਪਰ 16 ਤਰੀਕ ਤੋਂ ਇਹ ਮੇਲਾ ਸ਼ੁਰੂ ਹੈ, 16 ਸਤੰਬਰ ਤੋਂ। ਪਰ ਉਸ ਤੋਂ ਬਾਅਦ ਇਹ ਮੇਲੇ ਵਾਸਤੇ ਇੱਥੇ ਜਗ੍ਹਾ ਜਿਹੜੀ ਹੈਗੀ ਮਿੱਟੀ ਕੱਢਣ ਨੂੰ ਨਹੀਂ ਮਿਲਣੀ, ਕਿਉਂਕਿ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਹਮਦਰਦ ਮੀਡੀਆ ਦੇ ਨਾਲ ਜੁੜੇ ਰਹੋ ਤੇ ਆਪਣੇ ਛਪਾਰ ਦੇ ਮੇਲੇ ਨੂੰ ਲੈ ਕੇ ਜੇਕਰ ਤੁਹਾਡੇ ਕੋਈ ਯਾਦ ਜੁੜੀ ਹੋਈ ਹੈਗੀ ਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੀ ਹੋਰ ਵੀਡੀਓਜ਼ ਦੇ ਲਈ ਕੈਮਰਾ ਪਰਸਨ ਚਮਕੌਰ ਦੇ ਨਾਲ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ, ਕੁੱਪ ਤੋਂ।